ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? Welcome to our new vlog. ਅੱਜ ਅਸੀਂ ਚੱਲੇ ਆ ਕੈਂਪਿੰਗ ਕਰਨ, ਜਿਹੜੀ ਕੈਂਪ ਇੱਕ oTENTik ਕੈਂਪਿੰਗ ਹੈ, ਬਲਕਿ ਇਹਦੇ 'ਚ ਟੈਂਟ ਹੁੰਦਾ, ਪਾਰ ਕੈਨੇਡਾ ਵੱਲੋਂ ਪ੍ਰੋਵਾਈਡ ਕੀਤਾ ਹੁੰਦਾ ਤੇ ਉਹ ਅਸੀਂ ਇੱਕ ਬੁੱਕ ਕੀਤਾ ਤੇ ਇਹ ਜਾ ਰਹੇ ਹਾਂ ਅਸੀਂ ਅੱਜ Two Jack Lake ਦੇ ਕੋਲ, ਉਹਦਾ ਕੈਂਪ ਗਰਾਊਂਡ ਹੈ। ਤੇ ਚਲੋ ਜੀ, ਮਿਲਦੇ ਹਾਂ ਜੀ ਫਿਰ ਉੱਥੇ, ਦੇਖਦੇ ਹਾਂ ਕਿੱਦਾਂ ਦਾ ਐਕਸਪੀਰੀਅੰਸ। ਅੱਜ ਦੀ ਨਾਈਟ ਅਸੀਂ ਉੱਥੇ ਸਟੇ ਕਰਾਂਗੇ ਤੇ ਤੁਹਾਨੂੰ ਦਿਖਾਉਂਦੇ ਤਾਂ ਕਿਵੇਂ ਦਾ ਕੈਂਪ ਗਰਾਊਂਡ ਹੈ।
ਹਾਂਜੀ, ਲੋ ਜੀ, ਹੁਣ ਅਸੀਂ ਪਹੁੰਚ ਗਏ ਹਾਂ ਨਾ Two Jack ਦੇ ਕੈਂਪ ਗਰਾਊਂਡ ਦੇ ਵਿੱਚ। ਤੇ ਹੁਣ ਤੁਹਾਨੂੰ ਮੈਂ ਇੱਥੋਂ ਦੇ ਤੇ ਇਹ ਹੁਣ ਮੈਂ ਤੁਹਾਨੂੰ ਇੱਥੋਂ ਦੀ ਕੈਂਪ ਗਰਾਊਂਡ ਦਾ ਵਿਊ ਦਿਖਾ ਦਿੰਦਾ। ਤੇ ਆਹ ਇੱਕ ਵਾਰੀ ਮੈਂ ਕੈਮਰਾ ਚੇਂਜ ਕਰਕੇ, ਹਾਂਜੀ, ਤੇ ਇਹ ਹੈਗਾ ਆਪਣਾ ਕੈਂਪ ਗਰਾਊਂਡ। ਤੇ ਇੱਥੇ ਜਿਹੜਾ ਅਸੀਂ oTENTik book ਕੀਤਾ ਸੀਗਾ, ਉਹ ਆਹ ਸਾਡਾ oTENTik ਹੈ। ਇਹਦਾ ਨੰਬਰ ਹੈਗਾ 36 ਤੇ ਇਹਦੇ ਨਾਲ ਇੱਕ ਟ੍ਰੇਲ ਜਾਂਦੀ ਹੈ। ਤੇ ਆਹ ਸਾਡੀਆਂ ਗੱਡੀਆਂ ਖੜੀਆਂ। ਤੇ ਇੱਥੋਂ ਦੀ ਹੁਣ ਤੁਸੀਂ ਜਿਹੜਾ ਇੱਥੇ ਆਲਮੋਸਟ ਲਾਈਕ 10 oTENTik ਹੈ ਤੇ ਜਿਹੜੇ ਟੈਂਟ ਹੁੰਦੇ ਨੇ, ਤੇ ਬਾਕੀ ਤੁਸੀਂ ਉਹ ਦੇਖ ਸਕਦੇ ਹੋ ਦੂਜੇ ਨਾਰਮਲ ਟੈਂਟ ਆ, ਲਾਈਕ ਤੁਸੀਂ ਆਪਣੇ ਪਰਸਨਲ ਲਿਆ ਕੇ, ਆਹ ਜਿਵੇਂ ਤੁਸੀਂ ਆਹ ਦੇਖ ਸਕਦੇ ਹੋ। ਤੇ ਆਹ ਸਾਈਡ ਇਹਦੇ ਇਹ Two Jack Lake ਦੇ ਵਿੱਚ ਵਧੀਆ ਗੱਲ ਇਹ ਹੈ ਕਿ ਨਾਲ ਹੀ ਇਹਦੇ ਇੱਕ ਲੇਕ ਹੈ ਮਿਨੀਵਾਂਕਾ, ਤੇ ਉਹਦੇ ਨਾਲ ਹੀ ਬਿਲਕੁਲ ਸਾਡੇ ਕੋਲ ਆਹ ਸਾਈਟ ਮਿਲੀ ਸਾਨੂੰ ਤੇ ਟੈਂਟ। ਤੇ ਆਜੋ ਆਪਾਂ ਦੇਖਦੇ ਹਾਂ ਅੰਦਰ ਕਿਵੇਂ ਦਾ ਇਹਦਾ ਵਿਊ।
ਓਕੇ, ਤੇ ਮੇਰੇ ਫਰੈਂਡਸ ਵੀ ਨਾਲ ਹੀ ਨੇ, ਮੁੰਡਾ ਹੈ ਮੇਰਾ। ਓਕੇ ਜੀ, ਓਕੇ, ਸੋ ਇਹ ਸਾਡੀ ਤਿਆਰੀ ਚੱਲ ਰਹੀ ਹੈ। ਇਹ ਅਸੀਂ ਫਾਇਰ ਲਾਈ ਹੋਈ ਹੈ ਇੱਥੇ ਤੇ ਰਾਈਟ now ਇਹਨਾਂ ਕੋਲ ਫਾਇਰ ਜਿਹੜੀ ਉਹ ਡਸਟ ਆਊਟ ਆਫ ਸਟਾਕ ਹੈ, ਸੋ ਅਸੀਂ ਆਪਣੇ ਨਾਲ ਲੈ ਆਏ ਸੀਗੇ। ਆਹ ਸਾਡਾ oTENTik ਹੈ ਟੈਂਟ। ਓਕੇ, ਆਹ ਸਾਈਟ ਹੈ ਪੂਰੀ ਤੇ ਇਹਦੇ ਨਾਲ ਹੀ ਇੱਧਰ ਇੱਕ ਲੇਕ ਹੈ ਜਿਹੜੀ ਮਿਨੀਵਾਂਕਾ ਲੇਕ ਹੈ, ਆਹ ਤੁਹਾਨੂੰ ਉਹ ਵੀ ਦਿਖਾ ਦਿੰਦਾ। ਓਕੇ, ਜਸਟ ਨੀਅਰ ਬਾਈ ਹੈ। ਇੱਧਰ ਹੋਰ ਵੀ ਨੇ। ਓਕੇ, ਆਹ ਸਾਡੀ ਇੱਧਰ ਲੇਕ ਹੈ। ਇਹਦਾ ਅੱਗੇ ਵੀ ਉਹ ਦਿਖਾਉਂਦਾ, ਅੱਗੇ ਜ਼ਿਆਦਾ ਵਧੀਆ ਸੀਗਾ, ਅੱਗੇ ਚੱਲਦੇ ਹਾਂ। ਹਾਂਜੀ, ਆਹ ਦੇਖੋ, ਸੋ ਬਿਊਟੀਫੁਲ, ਵਾਓ, ਪਹਾੜ ਦਿਖ ਰਹੇ ਨੇ ਵਿੱਚੋਂ ਕੋਈ ਕਿਆਕ ਲੈ ਕੇ ਗਿਆ ਹੋਇਆ। ਤੇ ਆਹ ਦੇਖੋ ਤੁਸੀਂ, ਬਿਊਟੀ ਚੈੱਕ ਕਰੋ। ਆਹ ਥੋੜ੍ਹਾ ਜਿਹਾ ਫੌਗੀ ਹੈ ਮੌਸਮ, ਆਹ ਸਮੋਕੀ ਆ ਥੋੜ੍ਹਾ ਜਿਹਾ, ਨਾਟ ਫੌਗੀ ਐਕਚੁਅਲੀ, ਸਮੋਕੀ ਆ। ਕਿਤੇ ਫਾਇਰ ਲੱਗੀ ਸੀ, ਉਹਦੇ ਕਰਕੇ ਇੰਨਾ ਜ਼ਿਆਦਾ ਵਧੀਆ ਵਿਊ ਨਹੀਂ ਆ ਰਿਹਾ, ਬਟ ਸਟਿਲ ਬਹੁਤ ਸੋਹਣਾ ਹੈ ਜੀ। ਤੇ ਇਹ ਕੈਂਪ ਦੇ ਵਿੱਚ ਟੋਟਲ 10 ਕੁ oTENTik ਹੈ ਤੇ ਬਟ ਇਹ ਆਲਵੇਜ਼ ਬੁੱਕ ਰਹਿੰਦੇ ਨੇ, ਬਹੁਤ ਹਾਰਡ ਹੈ ਇਹਨਾਂ ਨੂੰ, ਲਾਈਕ ਤੁਹਾਨੂੰ ਰਿਮਾਈਂਡਰ ਲਾਉਣਾ ਪੈਂਦਾ ਹੈ, ਨੋਟੀਫਿਕੇਸ਼ਨ ਲਾਉਣੇ ਪੈਂਦੇ ਨੇ ਤਾਂ ਇਹਨਾਂ ਦੀ ਸਾਈਟ ਮਿਲਦੀ ਹੈ। ਉਹ ਨਾਲ ਲੱਗੇ ਹੋਏ ਨੇ ਲੇਕ 'ਚ। ਓਕੇ, ਚਲੋ ਫਿਰ ਵਾਪਸ ਚੱਲਦੇ ਹਾਂ ਆਪਣੀ ਲੋਕੇਸ਼ਨ 'ਤੇ। ਆ ਕਿਸੇ ਨੇ ਲਾਇਆ ਹੋਇਆ, ਮੈਨੂੰ ਲੱਗਦਾ ਇਹਨਾਂ ਨਾਲ ਦਿਆਂ ਨੇ ਲਾਇਆ ਹੋਇਆ, ਮੈਨੂੰ ਲੱਗਿਆ ਦੋਨਾਂ ਨੇ। ਓਕੇ, ਉਹ ਆਪਣੀ ਇੱਥੇ ਸਾਹਮਣੇ ਬੈਠੇ ਨੇ ਸਾਰੇ। ਮੇਰਾ ਫਰੈਂਡ ਆਇਆ ਹੋਇਆ ਇੱਕ ਸਰੀ ਤੋਂ ਤੇ ਉਹਨਾਂ ਦੀ ਫੈਮਿਲੀ ਆਈ ਹੋਈ ਆ ਤੇ ਅਸੀਂ ਉਹਨਾਂ ਦੇ ਨਾਲ ਹੀ ਅੱਜ ਪਲਾਨ ਬਣਾਇਆ ਸੀਗਾ। ਮੇਰਾ ਕਾਲਜ ਫਰੈਂਡ ਹੀ ਹੈ ਵੈਸੇ ਇਹ, ਮੇਰੇ ਨਾਲ ਪੜ੍ਹਿਆ। ਤੇ ਆ ਤੁਹਾਨੂੰ ਅੰਦਰੋਂ oTENTik ਦਿਖਾਉਂਦਾ, oTENTik ਕਿਵੇਂ ਦਾ ਹੁੰਦਾ।
ਓਕੇ, ਹਾਂਜੀ, ਤੇ ਆਹ ਦੇਖੋ, ਨਾਲ ਇਹਦੇ ਨਾਲ ਚੇਅਰ ਦੇ ਦਿੰਦੇ ਨੇ ਬਾਹਰ ਬੈਠਣ ਲਈ, ਰਾਈਟ। ਤੇ ਆਹ oTENTik ਹੈ। ਓਕੇ, ਅੰਦਰ ਚੱਲ ਕੇ ਦੇਖਦੇ ਹਾਂ। Okay, so here is it. Wow, so beautiful. Okay, ਇਹ ਨਾ ਨਾਲ ਇੱਕ ਹੀਟਰ ਹੈਗਾ ਆ, ਜੇ ਰਾਤ ਨੂੰ ਠੰਡ ਲੱਗਦਾ ਹੀਟਰ। ਲਾਈਟਸ ਹੈਗੀਆਂ, ਲਾਈਟਸ ਬਹੁਤ ਡਿਮ ਹੈ ਬਟ ਉਰੇ, ਰਾਈਟ, ਬਹੁਤ ਛੋਟੀ ਲਾਈਟ ਰੱਖੀ ਇਹਨਾਂ ਨੇ। ਇੱਕ ਉੱਪਰ ਟੇਬਲ ਹੈਗਾ ਤੇ table is good enough for like four people, ਹੈ ਨਾ। ਬਹੁਤ ਸੋਹਣਾ ਟੇਬਲ, ਛੋਟਾ ਜਿਹਾ ਟੇਬਲ ਹੈ, ਹੈਵੀ ਡਿਊਟੀ ਚੇਅਰ ਨੇ। ਤੇ ਟੈਂਟ ਦੇ ਨਾਲ ਆਪਾਂ ਨੂੰ ਉਰੇ ਆਲਮੋਸਟ ਦੋ ਤੇ ਦੋ ਚਾਰ, ਤੇ ਇੱਕ ਉੱਪਰ ਡਬਲ ਬੈੱਡ ਟਾਈਪ ਹੈ, ਲਾਈਕ ਛੇ ਕੁ ਜਣੇ ਦਾ ਹੈਗਾ, ਜਾਂ ਉੱਪਰ ਦੋ ਬੱਚੇ ਸੌ ਸਕਦੇ ਨੇ ਈਜ਼ਲੀ, ਤੇ ਜਾਂ ਫਿਰ ਤੇ ਥੱਲੇ ਚਾਰ ਬੈੱਡ ਨੇ। ਆਹ ਬੈੱਡ ਸ਼ੀਟ ਅਸੀਂ ਸਾਰਾ ਕੁਝ ਅਸੀਂ ਲੈ ਕੇ ਆਏ ਹਾਂ। ਤੁਹਾਨੂੰ ਇਹ ਨਾਲ ਗੱਦੇ ਦਿੰਦੇ ਨੇ, it's good enough. Like ਦੇਖੋ, ਆਹ ਬਹੁਤ ਹਾਰਡ ਨੇ ਕਿਉਂਕਿ ਇੰਨੇ ਸੌਫਟ ਜਿਹੇ ਨਹੀਂ ਹੈਗੇ। ਤੇ ਇੱਧਰਲੀ ਸਾਈਡ ਹੈ ਛੋਟਾ ਜਿਹਾ ਐਮਰਜੈਂਸੀ ਐਗਜ਼ਿਟ ਸਾਈਨ ਦਿੱਤਾ ਹੋਇਆ ਇੱਧਰ, ਇਨ ਕੇਸ ਜੇ ਕੁਛ ਫਾਇਰ ਲੱਗਦੀ ਹੈ, ਕੁਛ ਵੀ ਹੁੰਦਾ। ਤੇ ਵਿੱਚ ਇੱਕ ਇਹਨਾਂ ਨੇ ਸਮੋਕ ਅਲਾਰਮ ਵੀ ਲਾਇਆ for the safety reason, right. ਤੇ ਇਹਨਾਂ ਦੇ ਕੁਛ ਰੂਲਸ ਨੇ, ਲਾਈਕ ਤੁਸੀਂ ਫੂਡ ਅੰਦਰ ਨਹੀਂ ਲੈ ਕੇ ਆਉਣਾ ਬਿਲਕੁਲ ਵੀ। ਫੂਡ ਸਾਰਾ ਆਪਣੇ ਕੋਲ ਬਾਹਰ ਲੋਕਰ ਹੈ ਤੇ ਬਾਹਰ ਲੋਕਰ ਦੇ ਵਿੱਚ ਹੀ ਫੂਡ ਰੱਖਣਾ ਸਾਰਾ ਕੁਛ। ਫਾਇਰ ਇੱਕ ਆ ਵੀ ਐਕਸਟਿੰਗੁਇਸ਼ਰ ਵੀ ਆਪਣੇ ਕੋਲ, ਤੇ ਬਰੂਮ ਵੀ ਦੇ ਰੱਖਿਆ। ਤੇ ਆਹ ਆਪਣਾ ਲੱਗੇ ਹੋਏ ਸਾਰੇ ਜਣੇ ਬਸ। ਓਕੇ, ਇਹ ਫੂਡ ਲੋਕਰ ਹੈ, ਇਹਦੇ 'ਚ ਤੁਸੀਂ ਆਪਣਾ ਜਿਹੜਾ ਖਾਣਾ ਬਣਾ ਕੇ ਇਹਦੇ 'ਚ ਰੱਖਣਾ। ਓਕੇ, ਸੋ
ਚਾਹੀਦਾ ਚਿਕਨ ਤਾਂ ਨਾਲ ਦੀ ਨਾਲ ਸਾਈਡ ਤੇ ਕਰ ਲੈਣਾ ਤੇ ਉਹ ਛੋਟੇ ਪੈਨ ਚ ਬਣਾ ਲੈਣਾ।
ਓਕੇ, ਹੁਣ ਅਸੀਂ ਕੁੱਕ ਕਰਨ ਲੱਗੇ ਹਾਂ ਤੇ ਕੁੱਕ ਕਰਨ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦੁਬਾਰਾ ਦੱਸਦੇ ਅੱਜ ਕਿ ਕਿਵੇਂ ਰਿਹਾ ਸਾਡਾ ਨਾਈਟ।
ਐਂ ਕਰਿਓ, ਛੋਲਿਆਂ ਦਾ ਤੜਕਾ ਵੀ ਬਣਾ ਲਿਓ ਫਿਰ।
ਹਾਂ, ਉਹੀ ਬਣਾ ਕੱਟ ਕੇ ਰੱਖ ਲੈਣਾ।
ਓਕੇ ਜੀ, ਅੱਜ ਅਸੀਂ ਬਣਾ ਰਹੇ ਹਾਂ ਚਿਕਨ ਤੇ
ਸੌਰੀ, ਟਮਾਟਰ ਇਨ the and.
ਹਾਂ, ਟਮਾਟਰ
ਵਾਈਟ ਚਿੱਕ ਪੀਸ ਔਰ ਆਪਣੇ ਜਿਹੜੇ ਚਿੱਟੇ ਛੋਲੇ ਕਹਿ ਦਿੰਦੇ ਆ ਉਹ, ਤੇ ਅੱਜ ਤੁਹਾਨੂੰ ਮੈਂ ਦਿਖਾਵਾਂ ਕਿਵੇਂ ਕਰ ਰਹੇ ਹਾਂ।
ਜਦੋਂ ਆਲਮੋਸਟ ਚਿਕਨ ਕੁੱਕ ਹੋ ਜਾਂਦਾ ਨਾ, ਫਿਰ ਪਾਉਂਦੇ ਨੇ ਟਮਾਟਰ, ਫਿਰ ਹੋਰ ਭੁੰਨਦੀ ਕਾਫੀ ਟਾਈਮ, ਕਿਉਂਕਿ ਟਮਾਟਰ ਨੂੰ ਵੀ
ਓਕੇ, ਹਾਂਜੀ,
ਤਾਂ ਬਹੁਤ ਜ਼ਿਆਦਾ
ਆਹ ਬਣ ਰਿਹਾ ਚਿਕਨ ਤੇ ਆਹ ਤੜਕਾ, ਰਾਈਟ ਨੂੰ ਤੜਕਾ ਇਹਦੇ ਚਿੱਟੇ ਚਿੱਟੇ ਛੋਲੇ ਪਾੜੇ ਆ।
ਤੜਕਾ। ਨਹੀਂ, ਚਿਕਨ 'ਚ ਵੀ ਪੈਣਾ, ਦੋਨਾਂ ਲਈ ਆ।
ਚਿਕਨ 'ਚ ਵੀ ਆ।
ਹਾਂ,
ਓਕੇ,
ਤੜਕੇ।
ਓਕੇ ਓਕੇ, ਦੇਸੀ ਕੁਝ ਬਣ ਰਿਹਾ ਜੀ।
ਇਹ ਆਪਾਂ ਚਿਕਨ ਦੇਸੀ ਘਿਓ ਚ ਬਣਾ ਰਹੇ ਹਾਂ।
ਇਹ ਸਾਡੇ ਸ਼ੈਫ ਨੇ ਤੇ ਇਹੀ ਹਾਂ ਆਸਟ੍ਰੇਲੀਅਨ ਸ਼ੈਫ ਨੇ ਤੇ ਹੁਣ ਸਰੀ ਚ ਆਏ ਨੇ।
ਸਟ੍ਰੇਟ ਫਰਮ ਆਸਟ੍ਰੇਲੀਆ।
ਰਾਈਟ now ਮੇਰੇ ਕੋਲ ਆਇਆ ਘੁੰਮਣ ਫਿਰਨ ਵਾਸਤੇ। ਓਕੇ ਜੀ, ਚਲੋ ਮਿਲਦੇ ਹਾਂ ਜੀ। ਓਕੇ। ਹਾਂਜੀ, ਤੇ ਆ ਕੈਂਪ ਗਰਾਊਂਡ ਦੇ ਵਿੱਚ ਤੁਹਾਨੂੰ ਮੈਂ ਇੱਥੇ ਇੱਕ ਵਾਸ਼ਰੂਮ ਵੀ ਹੈ, ਸ਼ਾਵਰ ਵੀ ਹੈ ਵਿੱਚ ਹੀ, ਤੇ ਆਹ ਨਾਲ ਤੁਸੀਂ ਪਿੱਛੇ ਦੇਖ ਰਹੇ ਹੋਗੇ ਕੁਕਿੰਗ ਸ਼ੈਲਟਰ ਹੈ। ਲਾਈਕ ਜੇ ਆਪਣਾ ਮੀਂਹ ਪੈ ਰਿਹਾ ਜਾਂ ਮੌਸਮ ਖਰਾਬ ਹੋ ਗਿਆ ਤਾਂ ਤੁਸੀਂ ਇਹਦੇ ਅੰਦਰ ਵੀ ਆਪਾਂ ਕੁੱਕ ਕਰ ਸਕਦੇ ਹਾਂ। ਤੇ ਇੱਧਰ ਤੁਸੀਂ ਆ ਬੈਕ ਸਾਈਡ ਤੇ ਦੇਖ ਰਹੇ ਹੋਗੇ, ਇਹ ਆਪਣਾ ਸ਼ਾਵਰ ਹੈ ਤੇ ਵਾਸ਼ਰੂਮ ਹੈ, ਤੇ ਸ਼ਾਵਰ ਇਹਨਾਂ ਨੇ ਟੈਂਪਰੇਰੀ ਬੰਦ ਕੀਤੇ ਹੋਏ ਨੇ ਤੇ ਬਟ ਵਾਸ਼ਰੂਮ ਤੁਸੀਂ ਯੂਜ਼ ਕਰ ਸਕਦੇ ਹੋ।
ਹਾਂ, okay, sorry, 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 okay, sorry. ਨਹੀਂ ਕਰਨ ਲੱਗੇ ਸੀ ਕਰ।
ਇਹ ਕਿੰਨੇ ਵਰਡਸ?
ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਸਵੇਰੇ ਹੋ ਗਈ ਆ, ਸਵੇਰ ਹੋ ਗਈ ਆ ਤੇ ਰਾਈਟ now ਹੁਣ ਇਸ ਟਾਈਮ 7:30 ਵਜੇ ਆ। ਤੇ ਮੈਂ ਕਿਹਾ ਤੁਹਾਨੂੰ ਇੱਕ ਵਾਰੀ ਸਵੇਰ ਦਾ ਮਾਰਨਿੰਗ ਦਾ ਵਿਊ ਦਿਖਾ ਦਿੰਦਾ ਕਿੱਦਾਂ ਦਾ। ਤੇ ਇੱਕ ਵਾਰੀ ਤੁਸੀਂ ਚੈੱਕ ਕਰੋ ਸਾਹਮਣੇ। ਓਕੇ, ਇੱਥੇ ਸੀਗੇ ਅਸੀਂ ਰਾਤ। ਓਕੇ, ਆਹ ਸੀਗਾ ਟੈਂਟ ਜਿੱਥੇ ਅਸੀਂ ਰਾਤ ਰੁਕੇ ਸੀਗੇ। ਓਕੇ, ਹੁਣ ਮੌਸਮ ਕਾਫੀ ਠੰਡਾ ਹੈ ਅੱਜ, ਥੋੜ੍ਹਾ ਸਵੇਰੇ ਸਵੇਰੇ ਹੈ, ਸੋ ਠੰਡਾ। ਤਾਂ ਅੱਜ ਮੇਰੇ ਨਾਲ ਦੇ ਸੁੱਤੇ ਨੇ ਤੇ ਮੈਂ ਸੋਚਿਆ ਕਿ ਚਲੋ ਇੰਨੀ ਫਾਇਰ ਫੂਰ ਬਾਲ ਲੈਂਦੇ, ਅੱਗ ਬਾਲ ਲੈਂਦੇ। ਤੇ ਮੈਂ ਸੋਚਿਆ ਕਿ ਫਾਇਰ ਬਾਲਣ ਦੇ ਲਈ ਆਪਾਂ ਨੂੰ ਕੁਛ ਜਿਹੜੀ ਇੱਕ ਦੋ ਆਈਟਮਾਂ ਦੀ ਉਰੇ ਲੋੜ ਪੈਂਦੀ ਆ। ਤੇ ਮੈਂ ਸੋਚਿਆ ਸ਼ਾਇਦ ਜਿਨ੍ਹਾਂ ਨੂੰ ਨਹੀਂ ਪਤਾ, ਫਸਟ ਟਾਈਮ ਜਿਹੜਾ ਆ ਰਹੇ ਨੇ ਜਾਂ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਦਿਖਾ ਦੇਵਾਂ ਕਿ ਕੀ ਕੁਛ ਹੁੰਦਾ। ਮੋਸਟਲੀ ਜਿਹੜਾ ਆਪਾਂ ਨੂੰ ਫਾਇਰ ਦੇ ਲਈ ਆਪਾਂ ਨੂੰ ਚਾਹੀਦਾ ਹੀ ਆ, ਨਹੀਂ ਤਾਂ ਉਹਦੇ ਲਈ ਬਿਨਾਂ ਕਾਫੀ ਹਾਰਡ ਹੋ ਜਾਂਦਾ। ਮੈਂ ਤੁਹਾਨੂੰ ਦਿਖਾਉਂਦਾ ਹਾਂ, ਇੱਕ ਮਿੰਟ। ਓਕੇ, ਸੋ ਸਭ ਤੋਂ ਪਹਿਲਾਂ ਜਿਹੜਾ ਆਪਾਂ ਨੂੰ ਫਾਇਰ, ਤੁਸੀਂ ਜਦ ਵੀ ਉਰੇ ਆਉਣਾ ਆਹ ਤੁਹਾਡਾ ਹੋਣਾ ਬਹੁਤ ਜ਼ਰੂਰੀ ਹੈ ਤੁਹਾਡੇ ਕੋਲ।
ਇਹ ਹੈਗਾ ਜੀ ਫਾਇਰ ਸਟਾਰਟਰ। ਸੋ ਇਹ ਬ੍ਰਾਂਡ ਦਾ ਕੋਈ ਚੱਕਰ ਨਹੀਂ, ਬ੍ਰਾਂਡ ਜਿਹੜਾ ਮਰਜ਼ੀ ਲੈ ਲਓ, ਜਸਟ ਫਾਇਰ ਸਟਾਰਟਰ ਹੋਣਾ ਚਾਹੀਦਾ। ਇਹਦੇ ਅੰਦਰ ਕਿਊਬਸ ਹੁੰਦੇ ਨੇ, ਮੈਂ ਦਿਖਾ ਦਿੰਦਾ ਇੱਕ ਮਿੰਟ। ਹਾਂਜੀ, ਇਹ ਕਿਊਬਸ ਹੁੰਦੇ ਨੇ ਮੋਸਟਲੀ। ਆਹ ਇੱਕ ਪੀਸ ਤੁਸੀਂ ਕੋਈ ਵੀ ਤੋੜ ਕੇ ਇੱਦਾਂ ਇਹਨੂੰ ਆਪਾਂ ਫਾਇਰ ਲਾ ਦੇਣੀ। ਇਹਦਾ ਇਹ ਬੈਨੀਫਿਟ ਇਹ ਹੁੰਦਾ ਕਿ ਇਹ ਕਾਫੀ ਟਾਈਮ ਤੱਕ ਚੱਲਦਾ ਰਹਿੰਦਾ, ਇਹ ਬੰਦ ਨਹੀਂ ਹੁੰਦਾ। ਲਾਈਕ ਜੇ ਇੱਕ ਵਾਰੀ ਆਪਾਂ ਔਨ ਇਹਨੂੰ ਅੱਗ ਲਾ ਤੀ ਤਾਂ ਇਹਨੇ ਐਟਲੀਸਟ 15-20 ਮਿੰਟ ਤੱਕ ਚੱਲੀ ਜਾਣਾ। ਇੰਨੇ ਨੂੰ ਵੁੱਡ ਜਿਹੜੀ ਆਪਣੀ ਉਹ ਫਾਇਰ ਫੜ ਲੈਂਦੀ ਹੈ। ਅਤੇ ਇੱਕ ਆਪਣਾ ਇਹ ਲਾਈਕ ਮਿੱਟੀ ਦਾ ਤੇਲ ਕਹਿੰਦੇ ਸੀ ਆਪਾਂ, ਇੰਡੀਆ 'ਚ ਹੁੰਦਾ ਸੀਗਾ ਕਿ ਜੇ ਅੱਗ ਨਹੀਂ ਬਲਦੀ ਤਾਂ ਥੋੜ੍ਹਾ ਜਿਹਾ ਮਿੱਟੀ ਦਾ ਤੇਲ ਪਾ ਕੇ ਇਹਨੂੰ ਆਪਾਂ ਅੱਗ ਹੋਰ ਤੇਜ਼ ਹੋ ਜਾਂਦੀ ਹੈ। ਚਾਰਕੋਲ ਲਾਈਟਰ ਕਹਿ ਦਿੰਦੇ ਉਰੇ। ਅਤੇ ਇੱਕ ਮੈਚਸਟਿਕ ਹੈਗੀ ਸਾਡੇ ਕੋਲ, ਇਹ ਅਸੀਂ ਥੋੜ੍ਹੀ ਜਿਹੀ ਬੜੀ ਵਾਲੀ ਰੱਖੀ ਹੋਈ ਆ, ਵੱਡੀ। ਇਹ ਤਾਂ ਕਿਤੋਂ ਤੋਂ ਵੀ ਮਿਲ ਜੂਗੀ, ਡਾਲਰਾਂ ਜਿੱਥੋਂ ਮਰਜ਼ੀ ਈਜ਼ੀਲੀ ਤੁਸੀਂ ਲੈ ਸਕਦੇ ਹੋ। ਤਾਂ ਇਹ ਤਾਂ ਰੱਖੀ ਹੈ ਥੋੜ੍ਹੀ ਬੜੀ ਕਿ ਜੇ ਇਨ ਕੇਸ ਕਈ ਵਾਰ ਮੌਸਮ ਖਰਾਬ ਹੁੰਦਾ ਤਾਂ ਜ਼ਿਆਦਾ ਦੇਰ ਤੱਕ ਚੱਲ ਜਾਂਦੀ ਹੈ, ਹੋਰ ਤਾਂ ਕੁਛ ਨਹੀਂ ਇਹਦਾ। ਤੁਸੀਂ ਛੋਟੀ ਵੀ ਲੈ ਸਕਦੇ ਹੋ, ਜੋ ਤੁਹਾਨੂੰ ਠੀਕ ਲੱਗਦਾ। ਹਾਂਜੀ, ਹੁਣ ਅਸੀਂ ਇੱਧਰ ਮੈਂ ਲੇਕ ਦੇ ਕੋਲ ਆਇਆ ਅਤੇ ਲੇਕ 'ਤੇ ਇੱਥੇ ਨਾ ਫੋਗ ਦਿਖ ਰਹੀ ਹੈ, ਜਿਵੇਂ ਫਲੋ ਤੁਰਦੀ ਹੋਈ ਜਾਂ ਤੈਰਦੀ ਹੋਈ ਕਹਿੰਦੇ ਆਪਾਂ ਪਾਣੀ ਦੇ ਉੱਪਰ। ਮੈਂ ਉਹ ਦੇਖਣ ਆਇਆ ਅਤੇ ਤੁਹਾਨੂੰ ਸਵੇਰ ਦਾ ਵਿਊ ਵੀ ਦਿਖਾਉਂਦਾ ਲੇਕ ਦੇ ਕੋਲ ਜਿਹੜਾ ਹੈਗਾ। ਆਹ ਚੈੱਕ ਕਰੋ, ਇਹ ਆਹ ਦੇਖੋ, ਇਹ ਸਵੇਰ ਦਾ ਮਾਰਨਿੰਗ ਦਾ। ਸ਼ਾਇਦ ਤੁਹਾਨੂੰ ਫੋਗ ਉਹ ਦਿਖਦੀ ਹੋਵੇ ਪਾਣੀ ਦੇ ਉੱਪਰ। ਹਜੇ ਸੂਰਜ ਪੂਰਾ ਨਿਕਲਿਆ ਨਹੀਂ ਹੈਗਾ, ਪਹਾੜਾਂ ਦੇ ਪਿੱਛੇ ਹੀ ਅਜੇ ਤਾਂ ਫਿਲਹਾਲ ਤਾਂ। ਹਾਂ, ਓਕੇ, ਅਤੇ ਆਜੋ ਚੱਲਦੇ ਹਾਂ ਆਪਾਂ ਬੈਕ ਟੂ ਆਪਣੀ ਸਾਈਟ 'ਤੇ। ਇੱਥੋਂ ਤੁਹਾਨੂੰ ਦਿਖਾ ਦਿੰਦਾ। ਓਕੇ, ਆਹ ਆਪਣੀ ਇੱਧਰਲੀ ਸਾਈਡ ਲੋਕੇਸ਼ਨ ਹੈ ਅਤੇ ਸਾਡੇ ਜਿਹੜੇ ਨਾਲ ਵਾਲਾ oTENTik ਸੀਗਾ ਉਹ ਤਾਂ ਚਲੇ ਗਏ, ਹੁਣੀ ਗਏ, ਮੈਂ ਦੇਖਿਆ ਉਹਨਾਂ ਨੂੰ, ਆਹ ਵਾਲਾ। ਅਤੇ ਸਾਡਾ ਉੱਧਰਲਾ, ਅਸੀਂ ਅਜੇ ਚਾਹ ਚੂਹ ਧਰੀ ਹੈ ਅਤੇ ਬ੍ਰੇਕਫਾਸਟ ਦੀ ਤਿਆਰੀ ਕਰ ਰਹੇ ਹਾਂ। ਫਾਇਰ ਅਸੀਂ ਲਾ ਲਈ ਸੀਗੀ। ਆਹ ਤੁਹਾਨੂੰ ਦਿਖਾਉਂਦਾ ਉੱਥੇ ਜਾ ਕੇ। ਸਵੇਰ ਦੀ ਮਾਰਨਿੰਗ ਦੇ ਵਿੱਚ ਚਿੜੀਆਂ ਦੀ ਵੀ ਆਵਾਜ਼ ਆ ਰਹੀ ਹੈ। ਅਤੇ ਓਕੇ, ਆ ਲੱਗੇ ਹੋਏ ਨੇ ਜੀ, ਕੁਕਿੰਗ ਕਰਦੇ ਨੇ।
ਮੈਂ ਉਦਾਂ ਦਾ ਰੰਗ ਆਪ ਕਦੇ ਨਹੀਂ ਲਿਆ, ਇਹਨਾਂ ਨੇ ਲਿਆ ਹੋਇਆ ਸੀਗਾ, ਪਰ ਵਧੀਆ ਲੱਗਿਆ।
ਬਚ ਗਏ, ਬਚ ਗਏ।
ਮੈਂ ਕਹਿੰਦੀ ਬੰਦ ਕਰ ਦਿੰਦੀ, ਗਰਮੀ ਹੈ ਨਾ।
ਨਹੀਂ, ਇੱਕ ਹੋਰ ਕਰਨਾ ਹਜੇ ਮਾੜਾ ਰੜੇ ਜੇ ਮੈਨੂੰ ਵਧੀਆ ਲੱਗਦਾ।
ਅੱਛਾ, ਠੀਕ ਹੈ।
ਚਲੋ ਤੁਸੀਂ ਇੱਕ ਦਾ ਤਾਂ ਬਣਾ ਲਓ ਸੀ, ਇੱਧਰ ਆਹ ਫੜਾ ਦਿਓ ਜੀ।
ਓਕੇ ਜੀ,
ਚਲੋ ਪਰ ਉਧਰ ਕੀ ਹੋਣਾ?
ਤੁਸੀਂ ਖਾਓ, ਤੁਹਾਨੂੰ ਭੁੱਖ ਲੱਗੀ ਆ। ਮੈਂ ਗਰਮ ਕਰ ਰਹੀ ਜੀ, ਤੁਸੀਂ ਖਾਓ, ਸਟਾਰਟ ਕਰੋ। I'll give you ਚਾਹ।
ਆ ਲੈ।
No, I need you.
ਜਾਓ ਫਿਰ। ਅੱਛਾ, ਦੇ ਦਿਓ।
ਆਹ ਹੋਰ ਤਲਵਿੰਦਰ ਨੂੰ ਹਨਾ।
ਹੋਰ ਚਾਹੀਦਾ ਹਜੇ ਹੋਰ?
ਨਹੀਂ, ਮੈਂ ਠੰਡਾ ਗਰਮ ਕਿਤੇ ਠੰਡਾ ਕਰ ਲਈ, ਗਰਮ ਬਹੁਤ ਹੋ ਜਾਂਦਾ ਨਾ, ਜਲ ਜਾਣਾ ਆਪਾਂ ਨੂੰ।
ਓਕੇ ਜੀ।
क्या ਮਾਮਾ?
ਬਹੁਤ ਇੰਨਾ ਕੁ।
ਬਹੁਤ ਬਹੁਤ।
ਹਾਂਜੀ ਜੀ, ਸੋ ਹੁਣ ਫਾਈਨਲੀ ਅਸੀਂ ਰੈਡੀ ਹੋ ਗਏ ਹਾਂ ਅਤੇ ਬਸ ਹੁਣ ਅਸੀਂ ਕੈਂਪ ਛੱਡਣ ਲੱਗੇ ਹਾਂ ਅਤੇ ਨੈਕਸਟ ਜਿਹੜੀ ਉਹ ਹੈ ਡੈਸਟੀਨੇਸ਼ਨ, ਆਪਾਂ ਨੈਕਸਟ ਲੇਕ ਜਿਹੜੀ ਕਵਰ ਕਰ ਰਹੇ ਹਾਂ ਅੱਜ, ਉਹ ਹੈ ਲੇਕ ਲੂਇਸ ਅਤੇ ਮੋਰੇਨ ਲੇਕ ਵੀ ਅਸੀਂ ਟਰਾਈ ਕਰਾਂਗੇ। ਜੇ ਸਾਨੂੰ ਉਹਦੀ ਮੋਰੇਨ ਲੇਕ ਦਾ ਇੱਕ ਥੋੜ੍ਹਾ ਜਿਹਾ ਹੈਗਾ ਇਸ਼ੂ ਕਿ ਸ਼ਟਲ ਬੱਸ ਬੁੱਕ ਕਰਨੀ ਪੈਂਦੀ ਹੈ ਔਨਲਾਈਨ, ਅਤੇ ਜਾਂ ਉੱਥੇ ਵੀ ਸ਼ਾਇਦ ਮਿਲ ਜੂਗੀ। ਜੇ ਆਪਾਂ ਟਰਾਈ ਕਰਾਂਗੇ, ਜੇ ਆਪਾਂ ਨੂੰ ਸ਼ਟਲ ਬੱਸ ਜਾਂ ਮਿਲ ਜਾਂਦੀ ਹੈ, ਅੱਜ ਬੁੱਕ ਹੋ ਜਾਂਦੀ ਹੈ, ਤਾਂ ਆਪਾਂ ਡੈਫੀਨੇਟਲੀ ਮੋਰੇਨ ਲੇਕ ਵੀ ਅੱਜ ਜਾ ਕੇ ਆਵਾਂਗੇ। ਸੋ ਫਿਲਹਾਲ ਬਸ ਜਾਣ ਤੋਂ ਪਹਿਲਾਂ ਇੱਕ ਇੱਥੇ ਛੋਟਾ ਜਿਹਾ ਵਿਊ ਸੀਗਾ ਅਤੇ ਅੱਜ ਤੁਹਾਨੂੰ ਉਹ ਚੈੱਕ ਕਰਾਉਂਦਾ ਵਿਊ। ਹਾਂਜੀ, ਇਹ ਜਿਹੜੀ ਅਸੀਂ ਸਾਈਡ 'ਤੇ ਇਸ ਟਾਈਮ ਰਾਈਟ now ਹੈ, ਇਹ ਟੈਂਟ ਵਾਲਿਆਂ ਦੀ ਆ, ਮਤਲਬ ਕਿ ਜਿਨ੍ਹਾਂ ਨੇ ਟੈਂਟ ਆਪਣਾ ਲਾ ਕੇ ਲਿਆ ਕੇ ਲਾਉਣਾ, ਉਹ ਤੁਸੀਂ ਉੱਧਰ ਇੱਕ ਗ੍ਰੀਨ ਜਿਹਾ ਟੈਂਟ ਦੇਖ ਰਹੇ ਹੋਵੋਗੇ, ਉਹ ਲੱਗਿਆ ਉੱਦਾਂ। ਤੁਸੀਂ ਆਪਣਾ ਟੈਂਟ ਲਿਆ ਕੇ ਆਹ ਦੇ ਦੇਣਗੇ ਤੁਹਾਨੂੰ ਇੱਕ ਇੱਦਾਂ ਖਾਲੀ, ਅਤੇ ਤੁਸੀਂ ਇੱਥੇ ਆਪਣਾ ਆਪ ਹੀ ਟੈਂਟ ਲਿਆ ਕੇ ਲਾ ਸਕਦੇ ਹੋ। ਅਤੇ ਆਹ ਇਹਦੇ ਲੇਕ ਹੈ, ਲੇਕ ਮਿਨੀਵਾਂਕਾ। ਉਹ Okay,
ਮੈਂ ਕੈਮਰਾ ਖੋਲ ਕੇ ਹੀ ਦਿੱਤਾ ਸੀ।
look at the beauty.
Candidate the photo ਖਿੱਚੋ।
ਇੱਧਰ ਨੂੰ ਆਓ ਮਾੜਾ ਜਿਹਾ ਐਂਗਲ, ਇੱਧਰ ਪਾਣੀ ਭਰ
ਆ ਜਾਓ ਨਵ।
ਨਹੀਂ, ਤੁਸੀਂ ਖਿਚਾਓ ਪਹਿਲਾਂ, ਫਿਰ ਮੈਂ ਵੀ ਖਿਚਾਉਂਦੀ, ਤੁਸੀਂ ਖਿਚਾਓ। ਉਹਦੇ ਵੱਲੋਂ ਫਿਰ ਵਲੌਗ ਬਣਦਾ।
ਇੱਧਰ ਨੂੰ ਮਗਰ ਬਲੌਗ ਬਣ ਰਿਹਾ।
Thank you ਜੀ। ਇਹ ਸੀਗਾ ਸਾਡਾ ਅੱਜ ਦਾ ਵਲੌਗ। ਹੋਪਫੁਲੀ ਤੁਹਾਨੂੰ ਬਹੁਤ ਪਸੰਦ ਆਇਆ ਹੋਊਗਾ ਤੇ ਪਲੀਜ਼ ਜੇ ਤੁਹਾਨੂੰ ਕੋਈ ਵੀ ਸੁਜੈਸ਼ਨ ਹੈ ਜਾਂ ਤੁਸੀਂ ਕੋਈ ਕੁਐਸਚਨ ਹੈ, ਪਲੀਜ਼ ਸਾਨੂੰ COMMENT ਕਰੋ ਤੇ ਅਸੀਂ ਜ਼ਰੂਰ ਰਿਪਲਾਈ ਕਰਾਂਗੇ। Thank you.